ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
PM ਮੋਦੀ ਨੇ ਦੇਸ਼ ਵਾਸੀਆਂ ਨੂੰ ਨਵਰਾਤਰੀ ਦੀਆਂ ਦਿੱਤੀਆਂ ਸ਼ੁਭਕਾਮਨਾਵਾਂ, ਨਵੇਂ ਸਾਲ ਦੀ ਵੀ ਦਿੱਤੀ ਵਧਾਈ। ਸੁਖਬੀਰ ਬਾਦਲ ਦੀ ਵਿਗੜੀ ਤਬੀਅਤ, ਮਜੀਠੀਆ ਸੰਭਾਲਣਗੇ Punjab ਬਚਾਓ ਯਾਤਰਾ ਦੀ ਕਮਾਨ। ਸੀਐਮ ਰਿਹਾਇਸ਼ ਪਹੁੰਚੇ ਆਪ ਨੇਤਾ ਸੰਜੇ ਸਿੰਘ, ਮੁੱਖ ਮੰਤਰੀ ਮਾਨ ਨੇ ਖੁਦ ਘਰੋਂ ਬਾਹਰ ਆ ਕੇ ਕੀਤਾ ਸਵਾਗਤ। ਲੁਧਿਆਣਾ ਪੁਲਿਸ ਨੇ ਫੜਿਆ ਚੰਡੀਗੜ੍ਹ ਦਾ ਠੱਗ, ਤੀਹ ਤੋਂ ਵੱਧ ਮਾਮਲਿਆਂ 'ਚ ਦੋਸ਼ੀ, ਸਮਾਜ ਸੇਵਾ ਦੇ ਨਾਂ ਤੇ ਲੋਕਾਂ ਨਾਲ ਠੱਗੀ। ਸਿੱਧੂ ਮੂਸੇਵਾਲੇ ਦੇ ਗੀਤ ਤੇ ਬੱਚੇ ਦਾ ਆਪਰੇਸ਼ਨ, ਹਾਦਸੇ 'ਚ ਉਸਦੇ ਲੱਤ ਟੁੱਟ ਗਈ ਸੀ, ਡਾਕਟਰ ਨੇ ਕਿਹਾ ਮੈਂ ਹਸਪਤਾਲ 'ਚ ਘਬਰਾ ਗਿਆ, ਗਾਣਾ ਸੁਣ ਕੇ ਨੱਚਣ ਲੱਗਾ। ਡੇਰਾ ਬਾਬਾ ਨਾਨਕ ਦੇ ਨੌਜਵਾਨ ਦਾ ਸ਼ੱਕੀ ਹਾਲਤਾਂ 'ਚ ਕਤਲ, ਖੇਤਾਂ 'ਚ ਬਰਾਮਦ ਹੋਈ ਦੇਹ। ਫਾਜ਼ਿਲਕਾ 'ਚ ਉੱਨੀ ਸਾਲਾ ਨੌਜਵਾਨ ਦਾ ਕਤਲ, ਪ੍ਰੇਮ ਸੰਬੰਧ ਦੇ ਚਲਦਿਆਂ ਵਾਰਦਾਤ ਨੂੰ ਦਿੱਤਾ ਅੰਜਾਮ। ਫਾਜ਼ਿਲਕਾ ਫਰੀਦਕੋਟ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ, ਨੌਂ ਸਾਲਾਂ ਤੋਂ ਫਰਾਰ ਮੁਲਜ਼ਮ ਕੀਤਾ ਗ੍ਰਿਫਤਾਰ। ਗੁਰਦਾਸਪੁਰ 'ਚ ਟੈਲੀਕਾਮ ਦੀ ਦੁਕਾਨ 'ਚ ਚੋਰੀ, ਸ਼ਟਰ ਤੋੜ ਕੇ ਪੱਚੀ ਲੱਖ ਰੁਪਏ ਦਾ ਮੋਬਾਈਲ ਲੈ ਕੇ ਹੋਇਆ ਫਰਾਰ। ਸੀਏਏ ਖਿਲਾਫ ਦੋ ਸੌ ਸੈਂਤੀ ਦਾਇਰ ਪਟੀਸ਼ਨਾਂ ਤੇ ਸੁਪਰੀਮ ਕੋਰਟ 'ਚ ਅੱਜ ਹੋਵੇਗੀ ਸੁਣਵਾਈ। ਜੇਲ੍ਹਾਂ 'ਚ ਬੰਦ ਵਿਦੇਸ਼ੀ ਕੈਦੀਆਂ ਨੂੰ ਵੀਡੀਓ ਕਾਲ ਦੀ ਸਹੂਲਤ ਦੇਣ ਸਰਕਾਰਾਂ, ਹਾਈ ਕੋਰਟ ਦਾ ਹੁਕਮ। ਦਿੱਲੀ ਆਬਕਾਰੀ ਨੀਤੀ ਮਾਮਲਾ, ਕੇਜਰੀਵਾਲ ਦੀ ਗ੍ਰਿਫਤਾਰੀ ਤੇ ਰਿਮਾਂਡ ਤੇ ਦਿੱਲੀ ਹਾਈ ਕੋਰਟ ਅੱਜ ਸੁਣਾਏਗੀ ਫੈਸਲਾ। ਚੀਰ ਹਰਨ ਤੇ ਪਾਂਡਵ ਚੁੱਪ ਰਹਿ ਸਕਦੇ ਹਨ, ਅਸੀਂ ਨਹੀਂ, ਤਰਨਤਾਰਨ ਦੇ ਸ਼ਰਮਨਾਕ ਮਾਮਲੇ ਤੇ ਹਾਈ ਕੋਰਟ ਸਖਤ। ਮੋਹਾਲੀ 'ਚ ਆਈਪੀਐਲ ਮੈਚ ਅੱਜ Punjab ਨਾਲ ਭਿੜੇਗੀ ਸਨਰਾਈਜ਼ਰਸ ਹੈਦਰਾਬਾਦ, ਦਰਸ਼ਕਾਂ ਦੀ ਸਹੂਲਤ ਲਈ ਕੀਤੀਆਂ ਤਿਆਰੀਆਂ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਖੁਸ਼ਖਬਰੀ, ਸਨੀ ਮਾਲਟਨ ਨਾਲ ਨਵੇਂ ਗਾਣੇ ਦਾ ਪੋਸਟਰ ਹੋਇਆ ਰਿਲੀਜ਼। ਕਾਰ ਸੇਵਾ ਵਾਲੇ ਬਾਬਾ ਤਰਸੇਮ ਸਿੰਘ ਕਤਲ ਕੇਸ 'ਚ ਵੱਡਾ ਐਕਸ਼ਨ, ਪੁਲਿਸ ਵੱਲੋਂ ਮੁੱਖ ਦੋਸ਼ੀ ਦਾ ਐਨਕਾਊਂਟਰ। ਕੈਨੇਡਾ 'ਚ ਗੁਰੂ ਘਰ ਦੇ ਪ੍ਰਧਾਨ ਦਾ ਦਿਨ ਦਿਹਾੜੇ ਕਤਲ, ਗੋਲੀਆਂ ਨਾਲ ਕੰਬਿਆ ਸਾਰਾ ਇਲਾਕਾ। ਅਮਰੀਕਾ 'ਚ ਇੱਕ ਹੋਰ ਭਾਰਤੀ ਵਿਦਿਆਰਥੀ ਦੀ ਮੌਤ, ਪਿਛਲੇ ਮਹੀਨੇ ਹੋਇਆ ਸੀ ਲਾਪਤਾ। ਅਸੀਂ ਕੁਝ ਨਹੀਂ ਕਹਿ ਸਕਦੇ, ਪਾਕਿਸਤਾਨ ਨੇ ਭਾਰਤ ਤੇ ਲਾਇਆ ਟਾਰਗੇਟ ਕਿਲਿੰਗ ਦਾ ਦੋਸ਼, ਹੁਣ ਅਮਰੀਕਾ ਨੇ ਦਿੱਤੀ ਪ੍ਰਤੀਕਿਰਿਆ। ਰਵਿੰਦਰ ਜਡੇਜਾ ਨੇ ਆਈਪੀਐਲ 'ਚ ਪੂਰੇ ਕੀਤੇ ਸੌ ਕੈਚ, ਰੋਹਿਤ ਤੇ ਕੋਹਲੀ ਦੇ ਕਲੱਬ 'ਚ ਹੋਏ ਸ਼ਾਮਲ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.